ਲੋਕਾਂ ਦਾ ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ। ਨਿਕਲੋ ਬਾਹਰ ਦੁਕਾਨਾਂ ਸੇ, ਸਾਡਾ ਇੱਥੇ ਰੱਖ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਨਿਕਲੋ ਬਾਹਰ ਦੁਕਾਨੋਂ ਸੇ, ਨਿਕਲੋ ਬਾਹਰ ਦੁਕਾਨੋਂ ਸੇ, ਬਾਹਰ ਨਿਕਲੋ ਦੁਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਬਾਹਰ ਨਿਕਲੋ ਦੁਕਾਨੋਂ ਸੇ, ਨਿਕਲੋ ਬਾਹਰ ਦੁਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।
ਉਹ ਭਾਈ ਤੁਸੀਂ ਕੀ ਜੰਗ
ਲੜੋ ਬੇਈਮਾਨੋਂ ਸੇ। ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ,
ਖੂਨ ਪੀਣੀਆਂ ਜੋਕਾਂ ਦਾ। ਦੋਸਤੋ, ਅੱਜ ਬਠਿੰਡੇ ਦੇ ਦੁਕਾਨਦਾਰ, ਅੱਜ ਬਠਿੰਡੇ ਦੇ ਵਿਦਿਆਰਥੀ, ਅੱਜ ਬਠਿੰਡੇ ਦੇ ਕਿਸਾਨ ਮਜ਼ਦੂਰ, ਅੱਜ ਬਠਿੰਡੇ ਦੀਆਂ ਔਰਤਾਂ, ਬੱਚੀਆਂ, ਅੱਜ ਬਠਿੰਡੇ ਦੇ ਬਜ਼ੁਰਗ ਇਕੱਠੇ ਹੋ ਕੇ ਸਰਕਾਰ ਤੋਂ ਇਹ ਮੰਗ ਕਰ ਰਹੇ ਆ ਕਿ ਆਪਣਾ ਇਹ ਲੋਕ ਵਿਰੋਧੀ ਫੈਸਲਾ ਤੁਰੰਤ ਵਾਪਸ ਲਓ। ਜਿਨ੍ਹਾਂ ਨੂੰ ਇਹ ਕਹਿੰਦਾ ਸੀ ਵੀ ਚਾਰ ਕੁ ਵਿਹਲੜ ਬੈਠੇ ਆ, ਉਹਨਾਂ ਪਿੱਛੇ ਅੱਜ ਹਜ਼ਾਰਾਂ ਦੀ ਫੌਜ ਹੈ ਤੇ ਹਜ਼ਾਰਾਂ ਲੱਖਾਂ ਬਣਦੇ ਦੇਰ ਨਹੀਂ ਲੱਗਣੀ। ਹਮੇਸ਼ਾ ਸਰਕਾਰਾਂ ਉਦੋਂ ਧੋਖਾ ਖਾਂਦੀਆਂ ਜਦੋਂ ਆਪਣੇ ਗਲਤ ਫੈਸਲੇ ਨੂੰ ਵਾਪਸ ਲੈਣ ਦੀ ਬਜਾਏ ਅੜ ਕੇ ਬੈਠ ਜਾਂਦੀਆਂ, ਤੇ ਉਹੀ ਬਠਿੰਡੇ ਹੋ ਰਿਹਾ। ਇੱਥੋਂ ਦਾ ਬੱਸ ਅੱਡਾ ਬਠਿੰਡੇ ਦੀ ਜਾਨ ਹੈ, ਲਾਈਫ ਲਾਈਨ ਹੈ। ਜੇ ਬੱਸ ਅੱਡਾ ਬਾਹਰ ਜਾਂਦਾ ਤਾਂ ਨਾ ਸਿਰਫ ਬੱਸ ਅੱਡੇ ਤੋਂ ਲੈ ਕੇ ਸਟੇਸ਼ਨ ਤੱਕ ਦਾ ਕਾਰੋਬਾਰ ਖਰਾਬ ਹੋਊ, ਇੱਥੋਂ ਦੇ ਕਾਰੋਬਾਰੀ ਭੁੱਖੇ ਮਰਨਗੇ। ਕਿਉਂ? ਸਾਨੂੰ ਪਤਾ ਹੈ, ਐਮਐਲਏ ਸਾਹਿਬ ਆਪਦੇ ਭਾਸ਼ਣਾਂ 'ਚ ਦੱਸ ਰਹੇ ਆ, ਉਹਨਾਂ ਦੇ ਬੰਦੇ ਦੱਸ ਰਹੇ ਆ ਕਿ ਅਸੀਂ ਉੱਥੇ ਨਵੀਆਂ ਮਾਰਕੀਟਾਂ ਬਣਾ ਰਹੇ ਆ। ਉਹ ਨਵੀਆਂ ਮਾਰਕੀਟਾਂ ਇਹਨਾਂ ਮਾਰਕੀਟਾਂ ਨੂੰ ਫੇਲ ਕਰਨ ਲਈ ਹੈ। ਦੋਸਤੋ, ਇਹਨਾਂ ਨੇ ਇਹ ਆਖਿਆ ਕਿ ਸਾਨੂੰ ਬਠਿੰਡੇ ਦੇ ਲੋਕਾਂ ਦੀ, ਦੁਕਾਨਦਾਰਾਂ ਦੀ ਕੋਈ ਪਰਵਾਹ ਨਹੀਂ, ਅਸੀਂ ਆਪਦਾ ਫੈਸਲਾ
ਆਜੋ ਅੰਕਲ, ਆਜੋ, ਆਜੋ। ਆਜੋ, ਨਾਲ ਹੀ ਆਜੋ।
ਅਸੀਂ ਇਹਨਾਂ ਨੂੰ ਦੱਸ ਦਈਏ ਕਿ ਪੰਜਾਬੀ ਉਹ ਲੋਕ ਹੈ
ਆਜੋ ਜੀ। ਨਹੀਂ ਨਹੀਂ, ਤੁਸੀਂ ਨਹੀਂ ਕਰਦੇ, ਤੁਸੀਂ ਪੂਰਾ ਹੱਕ ਦਾ ਨਾਰਾ ਸਭ ਤੋਂ ਪਹਿਲਾਂ ਦਿੱਤਾ ਤੁਸੀਂ।
ਇਹ ਤਾਂ ਬਠਿੰਡੇ ਦਾ ਬੱਸ ਅੱਡਾ ਹੈ। ਉਹ ਦਿਨ ਦੂਰ, ਉਹ ਦਿਨ ਖਰਾਬ ਨਾ ਹੋ ਜਾਣ ਤੁਹਾਡੇ, ਜਲਦ ਤੋਂ ਜਲਦ ਇਹ ਫੈਸਲਾ ਵਾਪਸ ਲਓ। ਸਾਡੇ ਹੱਕ, ਸਾਡੇ ਹੱਕ! ਬੱਸ ਅੱਡਾ ਬਦਲਣ ਦਾ ਫੈਸਲਾ ਵਾਪਸ ਲਓ।
ਅੱਗੇ ਕਰੋ ਬੈਨਰ ਤੋਂ, ਇਹਨਾਂ ਨਾਲ ਅੱਗੇ ਨਾ। ਪਿੱਛੇ ਆ ਜਾ, ਪਿੱਛੇ ਯਾਰ, ਬੈਨਰ ਅੱਗੇ ਹੋ ਯਾਰ, ਬੈਨਰ ਅੱਗੇ। ਠੀਕ ਹੋ?
ਜਿੰਦਾਬਾਦ, ਜਿੰਦਾਬਾਦ।